ਸਤਿ ਸ੍ਰੀ ਅਕਾਲ ਅਮਿਤ ਕਾਨੀਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਵਿਕਰਮ ਸਿੰਘ ਮਜੀਠੀਆ ਦੇ ਵਕੀਲਾਂ ਤੇ ਹਾਈ ਕੋਰਟ ਨੇ ਕੀਤਾ ਸਕੰਜਾ ਟਾਇਪ ਵਕੀਲਾਂ ਨੂੰ ਪੈ ਗਈ ਮੰਗਣੀ ਮਾਫੀ ਵਿਕਰਮ ਸਿੰਘ ਮਜੀਠੀਆ ਤੇ ਬਾਦਲ ਪਰਿਵਾਰ ਨੂੰ ਭਾਜਣਾ ਪੈ ਰਹੀਆਂ ਆ ਆਖਰ ਕਿਹੜਾ ਵੱਡਾ ਐਕਸ਼ਨ ਹੋਣ ਜਾ ਰਿਹਾ ਹੈ ਇਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ ਉਸ ਤੋਂ ਚਲ ਕੇ ਵੀਡੀਓ ਵੇਖਣੀ ਹੈ ਫਿਰ ਕਰਨੀ ਹੈ ਉਸ ਤੇ ਵਿਚਾਰ ਹਾਂ ਜੀ ਪੰਜਾਬੀਓ ਸਸਰੀ ਕਾਲ ਜਿਵੇਂ ਕਿ ਵਿਕਰਮ ਸਿੰਘ ਮਜੀਠੀਆ ਦੇ ਵਕੀਲਾਂ ਉੱਤੇ ਹਾਈ ਕੋਰਟ ਦਾ ਸਕੰਜਾ ਯਾਰ ਇਹਨਾਂ ਦੇ ਵਕੀਲਾਂ ਨੂੰ ਵੀ ਚਾਰ ਪੈ ਗਈ ਆ ਔਰ ਦੂਜੇ ਪਾਸੇ ਵਿਕਰਮ ਸਿੰਘ ਮਜੀਠੀਆ ਕਸੂਤੇ ਫਸ ਗਏ ਨੇ ਹਾਈ ਕੋਰਟ ਨੇ ਵਕੀਲਾਂ ਨੂੰ ਵੀ ਕਿਵੇਂ ਪਸਾਰਿਆ ਉਹ ਵੀ ਤੁਹਾਡੇ ਅੱਜ ਸਾਹਮਣੇ ਪੂਰੀ ਖਬਰ ਸੁਣਾਵਾਂਗੇ ਔਰ ਦੂਜੇ ਪਾਸੇ ਬਾਦਲ ਪਰਿਵਾਰ ਨੂੰ ਭਾਜਣਾ ਪਾ ਦਿੱਤੀਆਂ ਪੰਜਾਬ ਦੇ ਮੁੱਖ ਮੰਤਰੀ ਨੇ ਕਿਉਂਕਿ ਬਾਦਲ ਪਰਿਵਾਰ 10 ਸਾਲ ਦੇ ਵਿੱਚ ਆਪਣੇ ਨਿੱਜੀ ਬੈਰ ਵਿਰੋਧ ਨੂੰ ਲੈ ਕੇ ਚੱਲਿਆ ਸੀ ਭਗਵਾਨ ਤੇ ਮਾਨ ਦੇ ਖਿਲਾਫ ਯਾਨੀ ਉਹਨਾਂ ਦੇ ਪਰਿਵਾਰ ਦੇ ਉੱਤੇ ਉਤਰਿਆ ਸੀ ਮਜੀਠੀਆ ਅੱਸ ਕਰਕੇ ਸਭ ਤੋਂ ਵੱਡਾ ਐਕਸ਼ਨ ਜਿਹੜਾ ਤੁਸੀਂ ਅੱਜ ਦੇਖਣ ਜਾ ਰਹੇ ਹੋ ਕਿਉਂਕਿ ਮੁੱਖ ਮੰਤਰੀ ਦੀ ਕੁੜੀ ਦੇ ਉੱਤੇ ਵੀ ਸਵਾਲ ਚੱਕੇ ਗਏ ਉਹਨਾਂ ਦੀ ਘਰਵਾਲੀ ਤੇ ਵੀ ਸਵਾਲ ਚੱਕੇ ਗਏ ਨਿੱਜੀ ਜ਼ਿੰਦਗੀ ਦੇ ਵਿੱਚ ਵਿਕਰਮ ਸਿੰਘ ਮਜੀਠੀਆ ਬਣੇ ਸਵਾਲ ਬਹੁਤ ਸਾਰੇ ਟੇਡੇ ਵਿੰਗੇ ਕੀਤੇ ਗਏ ਐਸੇ ਗੱਲ ਨੂੰ ਲੈ ਕੇ ਪੰਜਾਬ ਦਾ ਮੁੱਖ ਮੰਤਰੀ ਚੜ ਗਿਆ ਔਰ ਹੁਣ ਅੱਜ ਜਿਹੜੀ ਖਬਰ ਹੈ ਉਹ ਸੁਖਵੀਰ ਸਿੰਘ ਬਾਦਲ ਦੇ ਉੱਤੇ ਐਕਸ਼ਨ ਦੀ ਵੀ ਖਬਰ ਆ ਰਹੀ ਹੈ ਕਿਉਂਕਿ ਵਿਕਰਮ ਸਿੰਘ ਮਜੀਠੀਆ ਦੇ ਵਕੀਲ ਨੇ ਜਿਹੜੀ ਪਟੀਸ਼ਨ ਪਾਈ ਸੀ ਦਰਾਸਲ ਦੇ ਵਿੱਚ ਉਹ ਗਲਤ ਪਾ ਦਿੱਤੀ ਹੈ ਔਰ ਦੂਜੇ ਪਾਸੇ ਹਾਈ ਕੋਰਟ ਹਾਈ ਕੋਰਟ ਦਾ ਸੱਤਰ ਭయ్యా ਪਹਿਲੀ ਵਾਰ ਮਜੀਠੀਆ ਦੇ ਉੱਤੇ ਦੇਖਣ ਜਾ ਰਹੇ ਨੇ ਇਸ ਖਬਰ ਨੇ ਪੂਰੇ ਪੰਜਾਬ ਦੇ ਅੰਦਰ ਤਰਫੰਮੀ ਬਚਾ ਦਿੱਤੀ ਹੈ ਕਿ ਬਿਕਰਮ ਸਿੰਘ ਮਜੀਠੀਆ ਇੱਕ ਪਾਸੇ ਇਹਦੇ ਵਕੀਲ ਕਹਿੰਦੇ ਸੀ ਉਹਨੂੰ ਰੋਹਾ ਕਰਵਾਉਣਾ ਉਹਨੂੰ ਰਾਹਤ ਨਹੀਂ ਮਿਲ ਗਈ ਔਰ ਦੂਜੇ ਪਾਸੇ ਕੋਰਟ ਦੇ ਨਾਲ ਛੜਖੇ ਦੇ ਵੀ ਕੋਸ਼ਿਸ਼ ਕੀਤੀ ਗਈ ਯਾਨੀ ਕੋਰਟ ਦਾ ਦਾਅਵਾ ਕੀ ਹੈ ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਕੋਰਟ ਕਹਿੰਦਾ ਕਿ ਸਾਡੇ ਨਾਲ ਸ਼ਰਤਾਂਵਾਂ ਦੀ ਕੋਸ਼ਿਸ਼ ਉਹਨਾਂ ਦੇ ਵਕੀਲਾਵਾਂ ਨੇ ਕੀਤੀ ਗਈ ਹੈ ਜਿਹੜਾ ਕਲੇਰ ਉਹਨਾਂ ਦਾ ਐਡਵੋਕੇਟ ਹੈ ਉਹਨਾਂ ਨੇ ਬਹੁਤ ਵੱਡੇ ਵੱਡੇ ਦਾਅਵੇ ਕੀਤੇ ਪਿਛਲੇ ਕਈ ਦਿਨਾਂ ਦੇ ਵਿੱਚ ਕਹਿੰਦੇ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਕੋਈ ਸਬੂਤ ਨਹੀਂ ਹੈਗਾ ਪਰ ਜਦੋਂ ਵਿਜੀਲੈਂਸ ਦੀ ਟੀਮ ਉਹਨੂੰ ਵੱਖ-ਵੱਖ ਇਲਾਕਿਆਂ ਦੇ ਵਿੱਚ ਲੈ ਕੇ ਨਿਕਲਦੀ ਹੈ ਤਾਂ ਬਹੁਤ ਸਾਰੀ ਜ਼ਮੀਨ ਵੀ ਉਹਦੇ ਨਾਮ ਦੇ ਉੱਤੇ ਨਿਕਲਦੀ ਹੈ ਕਹਿੰਦੇ 1000 ਟਰੱਕ ਏਕੜ ਦੀ ਜ਼ਮੀਨ ਉਹ ਵੀ ਕਈ ਇਲਾਕਿਆਂ ਦੇ ਵਿੱਚ ਪਾਈ ਗਈ ਹੈ ਕਿਹੜਾ ਤਾਈ ਵੀ ਜਾ ਰਿਹਾ ਕਹਿੰਦੇ ਕੈਨੇਡਾ ਦੇ ਵਿੱਚ ਜਿਹੜੇ ਤਾਰ ਜੁੜੇ ਉਹ ਵੀ ਅੱਜ ਤੁਹਾਡੇ ਸਾਹਮਣੇ ਸਾਜੇ ਕਰਾਂਗੇ ਸਭ ਤੋਂ ਪਹਿਲੀ ਖਬਰ ਜਿਹੜੀ ਵਕੀਲਾਂ ਨੂੰ ਝਾੜ ਪਾ ਦਿੱਤੀ ਹੈ ਹਾਈ ਕੋਰਟ ਨੇ ਕਿ ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਉਹਨਾਂ ਦੇ ਵਕੀਲਾਂ ਬੰਨਿਓ ਹੋਰ ਵੀ ਵਭਾ ਦਿੱਤੇਆਂ ਗਈਆਂ ਨੇ ਕਿਉਂਕਿ ਬਿਕਰਮ ਸਿੰਘ ਮਜੀਠੀਆ ਨੂੰ ਛਡਾਉਣ ਦੇ ਪਿੱਛੇ ਇੱਕ ਪਟੀਸ਼ਨ ਦਾਇਰ ਕੀਤੀ ਜਾਂਦੀ ਹੈ ਕੋਰਟ ਦੇ ਵਿੱਚ 11 ਸਾਲ ਦੇ ਵਿੱਚ ਬਿਨਾਂ ਪਰਮਿਸ਼ਨ ਬਿਨਾਂ ਕਿਸੇ ਸਬੂਤਾਂ ਦੇ ਆਧਾਰ ਤੋਂ ਪਟੀਸ਼ਨ ਪਾਈ ਗਈ ਸੀ ਔਰ ਹੁਣ ਉਸ ਪਟੀਸ਼ਨ ਦਾ ਜਵਾਬ ਕੀ ਦਿੱਤਾ ਹਾਈ ਕੋਰਟ ਨੇ ਸੁਣੋ ਜਰਾ ਉਹਨਾਂ ਦੇ ਵਕੀਲ ਕਿਵੇਂ ਇਸ ਕੰਝੇ ਵਿੱਚ ਆ ਗਏ ਨੇ ਔਰ ਦੂਜੇ ਪਾਸੇ ਵਿਕਰਮ ਸਿੰਘ ਮਜੀਠੀਆ ਨੂੰ ਬਾਦਲ ਪਰਿਵਾਰ ਸ਼ਾਇਦੀ ਕਵਾ ਸਕਿਆ ਤਾਂ ਫੇ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਨੇ ਵੀ ਸਹੂ ਚੱਕ ਦਿੱਤੀ ਹੈ ਕਿ ਮੈਂ ਮਜੀਠੀਆ ਨੂੰ ਬਾਹਰ ਨਹੀਂ ਨਿਕਲਣ ਦਿੰਦਾ ਤਾਂ ਸੁਣੋ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਬੜੀ ਹੀ ਅਹਿਮ ਹੈ ਚਲੋ ਇਸ ਨੂੰ ਦੇਖਿਆ ਜਾਵੇ ਇੱਕ ਤਾਂ ਜਿਹੜੀ ਪਟੀਸ਼ਨ ਦਾਖਲ ਕੀਤੀ ਗਈ ਸੀ ਉਹ ਆਪਡੇਟਡ ਨਿਕਲੀ ਹੈ ਉਸ ਨੂੰ ਲੈ ਕੇ ਜਿਹੜੇ ਸਵਾਲੇ ਜ਼ਰੂਰ ਖੜੇ ਹੋ ਗਏ ਔਰ ਉਸ ਨੂੰ ਲੈ ਕੇ ਮਾਫੀ ਤੱਕ ਜਿਹੜੀ ਵਕੀਲਾਂ ਦੇ ਵੱਲੋਂ ਮੰਗਣੀ ਪਈ ਉਹ ਅੱਛਾ ਜਾ ਰਹਾ ਸੀ ਕਿਉਂ ਦੇਖਿਆ ਸੀ ਤਾਂ ਜੋ 6 ਜੂਨ ਦਾ ਮਾਰ ਲਿਖਿਆ ਗਿਆ ਸੀ ਹਾਲਾਂਕਿ ਉਸ ਦੇ ਵਿੱਚ ਤਕਨੀਕੀ ਖਾਮੀਆਂ ਦਸੀਆਂ ਜਾ ਰਹੀ ਸੀਗਾ ਜੋ 6 ਜੂਨ ਸੀ ਉਹ 6 ਜੁਲਾਈ ਹੋਣਾ ਚਾਹੀਦਾ ਸੀ ਪਰ ਹੁਣ ਤੁਸੀਂ ਇਹ ਵੇਖੋ ਵੀ ਵੱਡੇ-ਵੱਡੇ ਦਾਅਵੇ ਕਰਨ ਵਾਲੇ ਵਕੀਲ ਵਿਕਰਮ ਸਿੰਘ ਮਜੀਠੀਆ ਦੇ 6 ਜਨਵਰੀ ਦੀ ਬਜਾਏ 6 ਜੂਨ ਲਿਖ ਦਿੰਦੇ ਜਿਹੜੀ ਕਿ ਟੱਪ ਗਈ ਹੈ ਵੇਖੋ ਇਹਨਾਂ ਦੇ ਵਕੀਲਾਂ ਦਾ ਕਿੱਡਾ ਦਾਅ ਪੇਚ ਖੇਡਣ ਦਾ ਘਨੋਖਾ ਤਰੀਕਾ ਹੈ ਔਰ ਦੂਜੇ ਪਾਸੇ ਬਿਨਾ ਪਰਮਿਸ਼ਨ ਤੋਂ ਬਿਨਾ ਪਰਮਿਸ਼ਨ ਤੋਂ ਯਾਨੀ ਕੋਰਟ ਦੇ ਵਿੱਚ ਕੰਡੀਸ਼ਨ ਦਾਇਰ ਕਰ ਦਿੱਤੀ ਤਾਂ ਇਸ ਗੱਲ ਨੂੰ ਲੈ ਕੇ ਹਾਈ ਕੋਰਟ ਬੜਾ ਚੜ ਗਿਆ ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸੌ ਚੱਕ ਦਿੱਤੀ ਹੈ ਕਹਿੰਦਾ ਪੱਕੇ ਪਰਾਂ ਦੇ ਉੱਤੇ ਖੜ ਕੇ ਮਜੀਠੀਆ ਨੂੰ ਅੰਦਰ ਧੱਕਿਆ ਔਰ ਹੁਣ ਜਿਹੜੀ ਖਬਰ ਉਹ ਤਾਂ ਰਾਜਾ ਬਰਿੰਗ ਦੀ ਵੀ ਆ ਰਹੀ ਹੈ ਕਹਿੰਦੇ ਰਾਜਾ ਬਰਿੰਗ ਨੂੰ ਵੀ ਅੰਦਰ ਕਰਨਾ ਚਾਹੀਦਾ ਇਹ ਭਗਵੰਤ ਮਾਨ ਮੁੱਖ ਮੰਤਰੀ ਰਾਜਾ ਬਰਿੰਗ ਦੇ ਉੱਤੇ ਵੀ ਐਕਸ਼ਨ ਕਰਨ ਜਾ ਰਹੇ ਨੇ ਕਦੇ ਰਾਜੇ ਬੜਿੰਗਰੇ ਵੀ ਬਹੁਤ ਵੱਡੇ ਵੱਡੇ ਜਿਹੜੇ ਕਿ ਤਸਕਰੀ ਦੇ ਕੰਮ ਕੀਤੇ ਔਰ ਉਸ ਤੋਂ ਪਹਿਲਾਂ ਸੁਖਵੀਰ ਬਾਦਲ ਦੇ ਪੈਰਾਂ ਦੇ ਵਿੱਚ ਮਾਫੀ ਮੰਗੀ ਦੇ ਕੇ ਔਰ ਫੇਰ ਮੁੱਖ ਮੰਤਰੀ ਦੇ ਪੈਰਾਂ ਦੇ ਵਿੱਚ ਜਿਹੜੇ ਕਿ ਅਜੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਨੇ ਤਾਂ ਪੰਜਾਬ ਦੇ ਲੋਕਾਂ ਨੇ ਇਹਨੂੰ ਸਿੱਧੇ ਤੌਰ ਤੇ ਕਹਿ ਦਿੱਤਾ ਮਨਦੀਪ ਸਿੰਘ ਮਨਾ ਉਹਨਾਂ ਨੇ ਵੀ ਆਪਣੇ ਅਫੀਸ਼ੀਅਲ ਚੈਨਲ ਦੇ ਉੱਤੇ ਵੀਡੀਓ ਅਪਲੋਡ ਕੀਤੀ ਹੈ ਜਿਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕੀਤੀ ਗਈ ਹੈ ਕਿ ਭਾਈ ਬਿਕਰਮ ਸਿੰਘ ਮਜੀਠੀਆ ਦੇ ਬਰਾਬਰ ਦਾ ਇੱਕ ਗੁਨਾਹਗਾਰ ਆ ਵੀ ਹੈ ਜਿਨ੍ਹਾਂ ਨੇ ਤੁਹਾਡੇ ਕੋਲ ਪਹਿਰਾਂ ਦੇ ਵਿੱਚ ਦੇਖ ਕੇ ਮਾਫੀ ਮੰਗੀ ਆ ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਉਹਨੂੰ ਮਾਫ ਕਰ ਦਿਓ ਜੇ ਕੋਈ ਤੁਸੀਂ ਉਹ ਪਰਾਨਾ ਕੀਤਾ ਤਾਂ ਕਹਿੰਦੇ ਪੰਜਾਬ ਪੱਖੀ ਬਹੁਤ ਸੋਹਣਾ ਕੰਮ ਹੈ ਪਰ ਬਾਦਲਾਂ ਦੇ ਉੱਤੇ ਜਿਹੜਾ ਹੁਣ ਐਕਸ਼ਨ ਹੋਣ ਜਾ ਰਿਹਾ ਸੀਐਮ ਭਗਵੰਤ ਮਾਨ ਦਾ ਉਹ ਦਰਸਲ ਦੇ ਵਿੱਚ ਕਹਿੰਦੇ ਹੁਣ ਸੰਗਵੀਰ ਬਾਦਲ ਦੀ ਵੀ ਵਾਰੀ ਲੱਗ ਸਕਦੀ ਆ ਕੋਈ ਦੂਰ ਰਹਿਣਾ ਨਹੀਂ ਹੈਗੀਆਂ ਕੋਈ ਸ਼ੱਕ ਨਹੀਂ ਹੈ ਕਿਉਂਕਿ ਪੰਜਾਬ ਦੇ ਲੋਕ ਦਰਸਲ ਦੇ ਵਿੱਚ ਬਾਦਲ ਪਰਿਵਾਰ ਦੇ ਔਰ ਦੂਜੇ ਪਾਸੇ ਮਜੀਠੀਆ ਦੇ ਖਿਲਾਫ ਖੜ ਗਏ ਨੇ ਪਿੰਦੇ ਪਿੰਡੀ ਇਹੋ ਅਪੀਲ ਕੀਤੀ ਜਾ ਰਹੀ ਹੈ ਕਿ ਭਾਈ ਵਿਕਰਮ ਸਿੰਘ ਮਜੀਠੀਆ ਨੂੰ ਸਖੀ ਸਜ਼ਾ ਦੇਣੀ ਚਾਹੀਦੀ ਹੈ ਵਿੱਚ ਤਾਂ ਲੋਕ ਕਹਿੰਦੇ ਦੇਸ਼ ਨੰਕਾਰਾ ਦੇ ਦੇਣਾ ਚਾਹੀਦਾ ਬਹੁਤ ਸਾਰੀਆਂ ਅਖੰਡੀਆਂ ਮਿੱਲਾਂ ਹੜੱਪ ਲਈ ਨੇ ਬਹੁਤ ਸਾਰੀਆਂ ਹੋਰ ਪ੍ਰਾਪਰਟੀਆਂ ਬਣਾਈਆਂ ਜਿਹੜੀਆਂ ਬੇਨਾਮੀ ਸੰਪਤੀ ਦੇ ਨਾਮ ਤੇ ਆਉਂਦੀਆਂ ਨੇ 1000 ਏਕੜ ਜ਼ਮੀਨ ਦਾ ਜ਼ਿਕਰ ਆਇਆ ਕਿਵੇਂ ਉਹ ਕਹਿੰਦੇ ਵੀ ਇਹਨਾਂ ਦੀ ਪਤਨੀ ਦੇ ਵੀ ਨਾਮ ਬੋਲਦੀ ਸੀ ਕਿਉਂਕਿ ਜਿਹੜਾ ਬਿੱਟੂ ਆਲਫ ਸੀ ਉਸ ਨੇ ਉਹਨਾਂ ਦੀ ਪਤਨੀ ਦੇ ਨਾਮ ਜਮੀਲ ਕਰਵਾਈ ਸੀ ਤਾਂ ਕਿ ਇਹ ਨਾ ਪਤਾ ਲੱਗੇ ਕਿ ਵਿਕਰਮ ਸਿੰਘ ਮਜੀਠੀਆ ਦੇ ਇਹ ਨਾਂ ਤੇ ਬੋਲਦੀ ਹੈ ਔਰ ਹੁਣ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੇ ਲੋਕਾਂ ਦੀ ਗੱਲ ਸੁਣਨ ਲੱਗ ਗਿਆ ਉਹ ਪੰਜਾਬ ਦੇ ਲੋਕਾਂ ਦੇ ਪਿੱਛੇ ਇਸ ਤਰ੍ਹਾਂ ਚੱਲਿਆ ਕਿ ਜਿਵੇਂ ਲੋਕ ਕਹਿੰਦੇ ਸੀ ਵੱਡੇ ਮગર ਮੱਛ ਨਹੀਂ ਫੜਦੇ ਤਾਂ ਭਾਈ ਬਾਦਲ ਕੇ ਪਰਿਵਾਰ ਤੋਂ ਵੱਡਾ ਮગર ਮੱਛ ਪੰਜਾਬ ਦੇ ਅੰਦਰ ਕੋਈ ਨਹੀਂ ਹੋ ਸਕਦਾ ਤਾਂ ਇਸ ਕਰਕੇ ਮੈਂ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹੁੰਨਾ ਕਿ ਤਹਾਬੀ ਰਹਿ ਕੀ ਹੈ ਬਹੁਤ ਸਾਰੇ ਸਾਥੀ ਇਹਨਾਂ ਗੱਲਾਂ ਦੇ ਵਿਰੋਧ ਵਿੱਚ ਵੀ ਹੁੰਦੇ ਨੇ ਬਹੁਤ ਸਾਰੇ ਸਾਥੀ ਯਾਨੀ 90% ਦੇ ਵਿੱਚ ਕਈ ਇਹ ਤਾਂ ਲੋਕ ਪੰਜਾਬ ਦੇ ਇਹਨਾਂ ਆਵਾਦਨਾਂ ਦੇ ਵਿਰੁੱਧ ਨੇ ਤਾਂ ਹੁਣ ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹੁੰਨਾ ਜਿੰਨੇ ਵੀ ਸਾਡੇ ਪੰਜਾਬ ਦੇ ਭੈਣ ਭਰਾ ਤੁਸੀਂ ਮੇਰੀ ਵੀਡੀਓ ਸੁਣ ਰਹੇ ਹੋ ਮੈਂ ਇਹ ਦੇਖਣਾ ਚਾਹੁੰਨਾ ਕਿ ਪੰਜਾਬ ਦੇ ਕਿੰਨੇ ਡਾਂਕੜਿਆਂ ਦੇ ਵਿੱਚ ਬਾਦਲ ਪਰਿਵਾਰ ਦੇ ਵਿਰੁੱਧ ਔਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਦੇ ਹੱਕ ਵਿੱਚ ਕੀ ਕਹਿੰਦੇ ਹਨ ਲੋਕ ਕਿਉਂਕਿ ਜਿਹੜਾ ਕੰਮ ਸਰਕਾਰ ਕਰ ਰਹੀ ਹੈ ਦਰਾਸ ਹਾਲ ਦੇ ਵਿੱਚ ਅੱਜ ਵੀ ਘੜੀ ਦੇ ਵਿੱਚ ਸਹੀ ਹੈ ਵੈਸੇ ਭਗਵੰਤ ਮਾਨ ਸਾਹਿਬ ਕਈ ਮੁੱਦਿਆਂ ਪ੍ਰਤੀ ਨਕਾਮ ਵੀ ਰਹੇ ਨੇ ਅਸੀਂ ਕਹਿੰਦੇ ਆ ਵੀ ਤੁਹਾਡੀ ਆਵਾਜ਼ ਬਣ ਕੇ ਅਸੀਂ ਬੋਲਾਂਗੇ ਤਾਂ ਜੇਕਰ ਤੁਸੀਂ ਹਰ ਮੁੱਦੇ ਪ੍ਰਤੀ ਆਪਣਾ ਮਾਹੌਲ ਸਿਰਜੋਗੇ ਕਿਉਂਕਿ ਪੰਜਾਬ ਦਾ ਮੁੱਦਾ ਇੱਕ ਨਹੀਂ ਹੈ ਪੰਜਾਬ ਦੇ ਪਾਣੀਆਂ ਦਾ ਮੁੱਦਾ ਹੈ ਪੰਜਾਬ ਦੇ ਵਿੱਚੋਂ ਪ੍ਰਵਾਸ ਬਾਹਰ ਨੂੰ ਹੋ ਜਾਂਦਾ ਤੇ ਬਾਹਰੋਂ ਪ੍ਰਵਾਸ ਸਾਡੇ ਪੰਜਾਬ ਨੂੰ ਦੱਬੀ ਜਾਂਦਾ ਔਰ ਦੂਜੇ ਪਾਸੇ ਪੰਜਾਬ ਦੀ ਕਿਸਾਨੀ ਨੌਜਵਾਨੀ ਚਿੱਟੇ ਦੇ ਨਾਲ ਬਹੁਤ ਸਾਰੀ ਮਰੀ ਹੈ ਇੰਨਾ ਗੰਨਾਂ ਦੇ ਉੱਤੇ ਪਹਿਰਾ ਦੇ ਦਿਓ ਬਸ ਉਸ ਤੋਂ ਬਾਅਦ ਤੁਹਾਡੀ ਸਰਕਾਰ ਪੱਕੀ ਹੈ ਤਾਂ ਠੀਕ ਆ ਪੰਜਾਬ ਵਾਲਿਓ ਜਿੰਨੇ ਭੈਣ ਭਰਾ ਨੇ ਮੇਰੇ ਚੈਨਲ ਦੇ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਵੈਲ ਦੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਤੁਹਾਨੂੰ ਵਿਕਰਮ ਸਿੰਘ ਮੋਜੀਠੀਆ ਦੇ ਵਕੀਲ ਜਿਹੜੇ ਵਿਕਰਮ ਸਿੰਘ ਮੋਜੀਠੀਆ ਮੰਗੂ ਵੱਡੀਆਂ ਵੱਡੀਆਂ ਬੜਕਾ ਮਾਰਦੇ ਸੀਗੇ ਕਿ ਅਗਰ ਮੋਜੀਠੀਏ ਦੇ ਖਿਲਾਫ ਰਤੀ ਬਰਾਬਰ ਵੀ ਕੋਈ ਸਬੂਤ ਹੈ ਤੇ ਉਹ ਲੈ ਕੇ ਆਵੋ ਜਾਂ ਚਿੱਟੇ ਦਾ ਕੋਈ ਧੰਦਾ ਕਰਦੇ ਸੀਗੇ ਉਹਦਾ ਕੋਈ ਸਬੂਤ ਹੈ ਤੇ ਲੈ ਕੇ ਆਵੋ ਉਹ ਸਾਰੀਆਂ ਬੜਕਾਂ ਜਿਹੜੀਆਂ ਧਰੀਆਂ ਦੀਆਂ ਧਰੀਆਂ ਰਹਿ ਗਈਆਂ ਮੈਂ ਕਿਉਂਕਿ ਉਹਦੇ ਵਕੀਲਾਂ ਨੇ ਜਿਹੜੀ ਪਟੀਸ਼ਨ ਦਾਇਰ ਕੀਤੀ ਸੀਗੀ ਉਹਦੇ ਵਿੱਚ ਕੁਝ ਟੈਕਨੀਕਲ ਪ੍ਰੋਬਲਮਸ ਗਲਤੀਆਂ ਮੌਜੂਦ ਸੀਗੀਆਂ ਜਿਸ ਦੀ وجہ ਤੋਂ ਹਾਈ ਕੋਰਟ ਨੇ ਉਹ ਚੀਜ਼ਾਂ ਪੁਆਇੰਟ ਆਊਟ ਕੀਤੀਆਂ ਔਰ ਦੂਸਰੇ ਬਗੈਰ ਪਰਮਿਸ਼ਨ ਤੋਂ ਜਿਹੜੀ ਆ ਪਟੀਸ਼ਨ ਦਾਇਰ ਕੀਤੀ ਗਈ ਉਹਨੂੰ ਤੋਹੀਨੇ ਅਦਾਲਤ ਸਮਝਿਆ ਗਿਆ ਜਿਸ ਦੀ وجہ ਤੋਂ ਵਕੀਲਾਂ ਨੂੰ ਮਾਫੀ ਮੰਗਣੀ ਪੈ ਗਈ ਤੁਸੀਂ ਆਡੀਓ ਦੇ ਵਿੱਚ ਵੀ ਸੁਣਿਆ ਕਿ ਕਿਸ ਤਰ੍ਹਾਂ ਇਹ ਚੀਜ਼ਾਂ ਹਾਈ ਕੋਰਟ ਨੇ ਪੁਆਇੰਟ ਆਊਟ ਕੀਤੀਆਂ ਕਿਉਂਕਿ ਇਹ ਚੀਜ਼ਾਂ ਤੋਹੀਨੇ ਅਦਾਲਤ 'ਚ ਸ਼ਾਮਲ ਹੋਣਦਿਆਂ ਸਿਗੀਆਂ ਆ ਔਰ ਦੂਸਰਾ ਮਜੀਠੀਆ ਜਿਹੜਾ ਵੈ ਉਹ ਆਪਣੇ ਬਿਆਨਾਂ ਆ ਦੇ ਵਿੱਚ ਨਿੱਜੀ ਜਿਹੜੀਆਂ ਰਿਸ਼ਤੇ ਆ ਉਹਨਾਂ ਦੇ ਉੱਤੇ ਟਿੱਪਣੀਆਂ ਕਰਦਾ ਸੀ ਸੀਐਮ ਭਗਵੰਤ ਮਾਨ ਦੇ ਉਹਨਾਂ ਦੀ ਪਤਨੀ ਦੀ ਗੱਲ ਕੀਤੀ ਗਈ ਉਹਨਾਂ ਦੀ ਬੇਟੀ ਦੀ ਗੱਲ ਕੀਤੀ ਗਈ ਜਿਸ ਤੋਂ ਬਾਅਦ ਹੁਣ ਸੀਐਮ ਭਗਵੰਤ ਮਾਨ ਨੇ ਘੜਾਵਾ ਉਹ ਸਖਤ ਐਕਸ਼ਨ ਕਰਨੇ ਦਾ ਫੈਸਲਾ ਕੀਤਾ ਹੈਗਾ ਵਾ ਔਰ ਜਿਹਦੇ ਵਿੱਚ ਬਾਦਲ ਪਰਿਵਾਰ ਵੀ ਇਸੇ ਪੇੜ 'ਚ ਆ ਸਕਦਾ ਹੈਗਾ ਵਾ ਔਰ ਦੂਸਰੀ ਜੜੀ ਇੱਕ ਅਹਿਮ ਖਬਰ ਉਹ ਹੋਰ ਉਹ ਇਹ ਹੈ ਕਿ ਰਾਜਾ ਬੜਿੰਗ ਜਿਨੇ ਕੇ ਬਾਦਲ ਪਰਿਵਾਰ ਕੋ ਵੀ ਮਾਫੀ ਮੰਗੀ ਸੀਗੀ ਔਰ ਸੀਐਮ ਭਗਵੰਤ ਮਾਨ ਦੇ ਬਾਰੇ 'ਚ ਵੀ ਬੈ ਕੇ ਮਾਫੀ ਮੰਗੀ ਸੀ ਉਹਦੇ ਖਿਲਾਫ ਵੀ ਜਿਹੜੀ ਅਪੀਲ ਕੀਤੀ ਜਾ ਰਹੀ ਹੈਗੀ ਹੈ ਕਿ ਇਹ ਵੀ ਨਸ਼ੇ ਦਾ ਵੱਡਾ ਤਸਕਰ ਹੈ ਇਹਦੇ ਉੱਤੇ ਵੀ ਹੱਥ ਪਾਇਆ ਜਾਏ ਇਹਨੂੰ ਵੀ ਜੜਾ ਵੈ ਇਹਦੇ ਗਿਰਦ ਵੀ ਸਿਕੰਜਾ ਟਾਈਟ ਕੀਤਾ ਜਾਵੇ ਵੀਰੋ ਤੁਹਾਨੂੰ ਵੀਡੀਓ ਕੈਂਚੀ ਲੱਗੀ ਕਮੈਂਟਸ ਕਰਕੇ ਲਾਸਟ ਮਿੰਟ ਅੱਛੇ ਰੱਖਿਓ ਆਪਣਾ ਤੇ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼